ਨੋ ਨਾ ਨੰਬਰ ਲਾਇਕ ਨੰਬਰ ਦਾ ਤੁਹਾਨੂੰ ਪਤਾ ਨਹੀਂ ਕਿ ਇਹਦਾ ਨੰਬਰ ਲਾਇਪੋ ਤੇ ਕੋਈ ਨਹੀਂ ਮੇਰੀ ਗੱਲ ਆ ਵੀਡੀਓ ਦਾ ਨੰਬਰ ਦਾ 6 ਦਾ ਨੰਬਰ ਦਾ 3 ਇਹਨੂੰ ਪੁੱਛ ਇਹਨੂੰ ਇਹਨੂੰ ਪਤਾ ਇਹਨੂੰ ਪਤਾ ਰਾਜ ਨੰਬਰ ਦਾ 6 ਸਤਾ ਮੰਤਰੀ ਜੀ ਅੰਦਰ ਨਹਿਰ ਦੇ ਵਿੱਚ ਮਜ਼ਦੂਰਾਂ ਦੀ ਭਰੀ ਸਕੋਰਪੀਓ ਗੱਡੀ ਡਿੱਗੀ ਇੱਕ ਦੀ ਮੌਤ ਪੰਜ ਜ਼ਖਮੀ ਬੀਤੀ ਦੇਰ ਰਾਤ ਮਾਛੀਵਾੜਾ ਸਾਹਿਬ ਨੇੜੇ ਵਗਦੀ ਸਰਾਂਦ ਨਹਿਰ ਵਿੱਚ ਮਜ਼ਦੂਰਾਂ ਨਾਲ ਭਰੀ ਸਕੋਰਪੀਓ ਪਲਟ ਗਈ ਜਿਸ ਵਿੱਚ ਡੁੱਬਣ ਕਾਰਨ ਇੱਕ ਵਿਅਕਤੀ ਕੁਲਵਿੰਦਰ ਸਿੰਘ ਵਾਸੀ ਪਿੰਡ ਅਲੀਕੇ ਜ਼ਿਲ੍ਹਾ ਮਠੰਡਾ ਦੀ ਮੌਤ ਹੋ ਗਈ ਮਿਲੀ ਜਾਣਕਾਰੀ ਅਨੁਸਾਰ ਇਹ ਲੋਕ ਖੇਤਾਂ 'ਚ ਪਾਈਪਾ ਪਾਉਣ ਦਾ ਕੰਮ ਕਰਦੇ ਹਨ ਜੋ ਕਿ ਬਠਿੰਡਾ ਤੋਂ ਰੋਪੜਵਾਲ ਜਾ ਰਹੇ ਸੀ ਤ ਰਾਤ ਕਰੀਬ 10 ਵਜੇ ਸਰੰਦ ਨਹਿਰ ਤੇ ਪਵਤ ਪੁਲ ਨੇੜੇ ਇਨਾਂ ਦੀ ਸਕੋਰਪੀਓ ਕਾਰ ਸੰਤਲਨ ਗਵਾਹ ਨਹਿਰ ਵਿੱਚ ਡਿੱਗ ਗਈ। ਉੱਥੇ ਇਨਾਂ ਦਾ ਰੌਲਾ ਸੁਣ ਕੇ ਉਥੋਂ ਲੰਘ ਰਿਹਾ ਪਿੰਡ ਬਹਿਲੋਲਪੁਰ ਦਾ ਸਾਬਕਾ ਫੌਜੀ ਹਰਜਿੰਦਰ ਸਿੰਘ ਖੜ ਗਿਆ ਜਿਸ ਨੇ ਨਹਿਰ ਵਿੱਚ ਡਿੱਗੇ ਇਨਾਂ ਮਜ਼ਦੂਰਾਂ ਨੂੰ ਬਚਾਉਣ ਦੀ ਕੋਸ਼ਿਸ਼ ਸ਼ੁਰੂ ਕੀਤੀ ਅਤੇ ਕਾਰ ਦੇ ਸ਼ੀਸ਼ੇ ਭੰਨ ਕੇ ਪੰਜ ਮਜ਼ਦੂਰਾਂ ਨੂੰ ਕਿਨਾਰੇ ਪਹੁੰਚਾ ਦਿੱਤਾ। ਜਦਕਿ ਇੱਕ ਮਜ਼ਦੂਰ ਦੀ ਡੁੱਬ ਕੇ ਮੌਤ ਹੋ ਗਈ। ਮਾਮਲੇ ਦੀ ਸੂਚਨਾ ਮਿਲਦੇ ਹੀ ਮਾਛੀਵਾੜਾ ਪੁਲਿਸ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਪਿੰਡ ਬਹਿਲੋਲਪੁਰ ਤੋਂ ਜੀ ਮੈਂ 15 50 ਫਾਸਟ ਬਣਾ ਅਰੇਂਜਮੈਂਟ ਦਾ ਸਿਪਾਈ ਹਾਂ ਜੀ ਮੈਂ ਕਾਰਗਿਲ ਆਪਰੇਸ਼ਨ ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ ਚ ਮੈਂ ਨਾ ਜੀ ਕੱਲ ਰਾਤ ਨੂੰ ਮਰੇ ਭਾਂਜੇ ਦੀ ਮੈਰਿਜ ਸੀ ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ ਦੋ ਮੇਰੇ ਬੇਟੇ ਸੀ ਨਾਲ ਇੱਕ ਭਤੀਜਾ ਸੀ ਤੇ ਅਸੀਂ ਆ ਰਹੇ ਸੀ ਸਾਡੇ ਨਹਿਰ ਤੇ ਆਂਦੇ ਆਂਦੇ ਪਵਾਦ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ ਮੇਰਾ ਬੇਟਾ ਗੱਡੀ ਚਲਾ ਰਿਹਾ ਸੀ ਕਹਿੰਦਾ ਡੜੀ ਵੀ ਗੱਡੀ ਇਧਰ ਨੂੰ ਗਈ ਗੱਡੀ ਨਹਿਰ ਚ ਗੱਡੀ ਆ ਇਹ ਮੈਂ ਇਹਨੂੰ ਕਿਹਾ ਰੋਕ ਗੱਡੀ ਦੇਖੀਏ ਜਦੋਂ ਮੈਂ ਗੱਡੀ ਰੋਕੀ ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੋਲਾ ਰੁਪਾ ਪੈ ਰਿਹਾ ਸੀ ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਜੰਦ ਦੇ ਕਿ ਉੱਤਰ ਕੇ ਜਾਨੂ ਆਪਣੀ ਬੂਟਵਾੜ ਖੋਲ ਕੇ ਉਤਰ ਲੱਗਿਆ ਉਹ ਮਨਲਾ ਜ਼ਿਆਦਾ ਡਾਊਨ ਹੌਨ ਕਰਕੇ ਤੁਹਾਨੂੰ ਪੁਸਾ ਦਿੰਨੇ ਆ ਜੀ ਉਦੋਂ ਮੇਰਾ ਵੀ ਪੈਰ ਫਿਰ ਗਿਆ ਮੈਂ ਵੀ ਨਾਲ ਹੀ ਜਿੰਦ ਤੱਕ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਲਾ ਗਿਆ ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨੇ ਆ ਤੇ ਜਾਨੂ ਮੇਰੇ ਬੱਚੇ ਦੋਨੇ ਵੱਡਾ ਲੜਕਾ ਮੇਰਾ ਜਰਲੀਨ ਪੁਲੀਸ ਸਿੰਘ ਜੀਨੀ 18 ਸਾਲ ਉਹਦਾ ਹਰਕੀਰਤ ਸਿੰਘ 17 ਸਾਲ ਮਨ ਲਾ ਉਹ ਵੀ ਜਦ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਤਾਰ ਕੇ ਆ ਬੜੇ ਤੇ ਫਿਰ ਮੈਂ ਕੀ ਕਰਿਆ ਜੀ ਮੈਂ ਗੱਡੀ ਦੇ ਉਹਨਾਂ ਨੂੰ ਬੱਚਾ ਮੈਂ ਤੋਂ ਸ਼ੀਸ਼ਾ ਭੰਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ ਇੱਕ ਬੱਚੇ ਨੇ ਮੈਂ ਦੇ ਵਿੱਚ ਖੜਿਆ ਮੇਰਾ ਪੇੜ ਫੜ ਕੇ ਟੁੱਟਿਆ ਆ ਇੱਕ ਉੱਪਰ ਖੜਾ ਕੀਤਾ ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ ਉਹ ਖਿੱਚ ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਜੀ ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਨ ਲਾ ਡੈਥ ਹੋ ਗਈ ਬਚ ਗਏ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਜਿਉਂਦੇ ਕੱਢ ਲਏ ਇੱਕ ਬਹੁਤ ਜ਼ਿਆਦਾ ਸਰੀਅਸ ਸੀ ਮੌਜੀ ਛਾਤੀ ਛੂਤੀ ਦੇ ਪੰਪ ਪੂੰਪ ਮਾਰੇ ਉਹ ਵੀ ਬੰਦਾ ਉਸ ਵਿੱਚ ਆ ਗਿਆ ਇੱਕ ਦਾ ਸਿਰ ਖੁੱਲ ਗਿਆ ਇੱਥੋਂ ਉਹਦੇ ਮੇਰੀ ਗੱਡੀ ਵਿੱਚ ਸਰੂਪੇ ਪਏ ਸੀ ਮੈਂ ਸਰੂਪੇ ਬੰਨ ਤੇ ਸਿਰ ਜੋੜਿਆ ਫਿਰ ਮੈਂ 100 ਨੰਬਰ ਤੇ ਫੋਨ ਕਰਿਆ ਨਹੀਂ ਗੱਲ ਬਣੀ ਇਹ ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ ਨਾ ਪੁਲਿਸ ਆਈ ਨਾ ਕੋਈ ਹੋਰ ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ ਸਾਡੇ ਚੌਂਕੀਚਾਰ ਸਾਹਿਬ ਮਾਛੋੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਇਆ ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਦੀ ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ ਮੈਨੂੰ ਪਿੰਡੋਂ ਗੱਡੀ ਆਈ ਲੈਣ ਮੇਰਾ ਬਰਦਰ ਆਇਆ ਬੇਟਾ ਆਇਆ ਦੂਸਰਾ ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਹੀ ਇੱਥੇ ਪਤਾ ਨਹੀਂ ਕੀ ਹੋਇਆ ਉਹ ਮਤਲਬ ਵੀ ਬੰਦੇ ਬਚ ਗਏ ਇੰਨੀ ਖੁਸ਼ੀ ਆ ਇਹ ਬਠੰਡੇ ਤੋਂ ਆ ਰਹੇ ਸੀ ਕੋਈ ਬੰਦੇ ਬੰਦੇ ਹੀ ਸੀ ਸਾਰੇ 25 26 30 ਸਾਲ ਤੋਂ ਥੱਲੇ ਉਹ ਢੰਡੇ ਤੋਂ ਆ ਰਹੇ ਸੀ ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹਨਾਂ ਚੋਂ ਇੱਕੋ ਹੀ ਡੈਥ ਹੋਈ ਆ ਲੇਕਿਨ ਪੰਜ ਬਚ ਚੁੱਕੇ ਨੇ ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ ਬੱਸ ਜੀ ਇੱਕਨ ਦੇ ਤੁਸੀਂ ਵੀ ਪਲੀਜ਼ ਇਹ ਜਾ ਵੀ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ ਹੈਲਪ ਕਰੋ ਕਿਸੇ ਦੀ ਥੋੜੀ ਵਜ ਨਾਲ ਜੇ ਕਿਸੇ ਦੀ ਜਾਨ ਵੱਜ ਜਵੇ ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਹੋਰ ਗੁਰਦੁਆਰੇ ਮੰਦਰਾਂ ਜਿਹਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ ਪਲੀਜ਼ ਹੈਲਪ ਕਰੋ ਐਦਾਂ ਕਿਸੇ ਦੀ ਜਾਨ ਬਚਾਓ ਇਹ ਸਭ ਤੋਂ ਵੱਡਾ ਪੁੰਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ